ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪਿਆਰੀ ਸਾਧ ਸੰਗਤ ਜੀਓ ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬਾਂ ਦਾ ਗੁਰਤਾ ਗੱਦੀ ਗੁਰਪੁਰਬ 350 ਸਾਲਾ ਸ਼ਤਾਬਦੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ 350 ਸਾਲਾ ਸ਼ਤਾਬਦੀ ਅਤੇ ਭਾਈ ਸਤੀ达ਸ ਜੀ ਭਾਈ ਮਤੀ达ਸ ਜੀ ਭਾਈ ਦੇਲਾ ਜੀ ਹੋਰ ਬੇਅੰਤ ਸ਼ਹੀਦਾਂ ਦੇ ਯਾਦ ਵਿੱਚ ਜੋ ਸ਼ਤਾਬਦੀ ਮਨਾਈ ਜਾ ਰਹੀ ਸਾਰੇ ਸੰਸਾਰ ਵਿੱਚ ਤਗਤ ਸਤਖੰਡ ਸ੍ਰੀ ਅਜੂਰ ਸ੍ਰੀ ਹਰਤਨਗਰ ਸਾਹਿਬ ਵਿਖੇ ਸਤਕਾਰਯੋਗ ਪੰਚਪਾਇਰੇ ਸਾਬਾਨ ਜਫਤੇਦਾਰ ਸਾਹਿਬ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਦੀ ਸਮੂਹ ਪੰਚਪਾਇਰੇ ਸਾਬਾਨ ਡਾਕਟਰ ਵਿਜੇ ਸਤਵੀਰ ਸਿੰਘ ਦੀ ਪ੍ਰਸ਼ਾਸਕ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਉਦਮ ਉਪਰਾਲੇ ਨਾਲ ਮਿਤੀ 23 ਤਰੀਕ ਤੋਂ 25 ਤਰੀਕ ਤੱਕ ਇਹ ਸਮਾਗਮ ਮਨਾਏ ਜਾ ਰਹੇ ਹਨ ਮਿਤੀ 23 ਤਰੀਕ ਨੂੰ ਰਾਤ 7:30 ਵਜੇ ਤੋਂ ਰਾਤ 11:30 ਵਜੇ ਤੱਕ ਗੁਰਮਤ ਸਮਾਗਮ ਹੋਣਗੇ ਇਹ ਸਾਰੇ ਸਮਾਗਮ ਧਗਤ ਸੱਚਕਟ ਸਾਹਿਬ ਜੀ ਦੀ ਪ੍ਰਕਰਮਾ ਬਾਹਰਲੀ ਪ੍ਰਕਰਮਾ ਵਿੱਚ ਹੋਣਗੇ ਜੇ ਸਭਪੰਤ ਬਰਸੇਦ ਰਾਗੀ ਜੱਤੇ ਗੁਣੀ ਗਿਆਨੀ ਗੁਰੂ ਜਸਕਰ ਕੇ ਸੰਗਤਾਂ ਨੂੰ ਨਿਹਾਲ ਕਰਨਗੇ ਇਹ ਦਿਵਾਨ ਗੁਰਮਤ ਸਮਾਗਮ 23, 24 ਅਤੇ 25 ਤਰੀਕ ਨੂੰ 7:30 ਤੋਂ 11:30 ਵਜੇ ਤੱਕ ਹੋਣਗੇ ਅਤੇ ਮਿਤੀ 24 ਤਰੀਕ ਨੂੰ ਸਵੇਰੇ 9:45 ਮਿੰਟ ਤੋਂ ਖਾਲਸਾ ਹਾਈ ਸਕੂਲ ਤੋਂ ਸਦ ਭਾਵਨਾ ਰੈਲੀ ਦੀ ਆਰੰਭਤਾ ਹੋਵੇਗੀ ਅਤੇ 24 ਨਵੰਬਰ ਨੂੰ ਹੀ ਪਹਾਣੇ 12 ਵਜੇ ਦਸ਼ਮੇਸ਼ ਹਸਪਤਾਲ ਵਿੱਚ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਜਿਸ ਵਿੱਚ ਹਰ ਬਿਮਾਰੀ ਦਾ ਚੈੱਕਅਪ ਕੀਤਾ ਜਾਵੇਗਾ ਅਤੇ ਸਰਬ ਧਰਮ ਸੰਮੇਲਨ 12:30 ਵਜੇ ਤੋਂ 2:30 ਵਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਏਸੀ ਹਾਲ ਵਿੱਚ ਕਿਤੇ ਜਾ ਰਹੇ ਹਨ ਇਹ ਸਾਰੇ ਸਮਾਗਮ ਸ਼ਤਾਬਦੀ ਨੂੰ ਸਮਰਪਿਤ ਕੀਤੇ ਜਾ ਰਹੇ ਹਨ ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਸਾਰੇ ਸਮਾਗਮਾਂ ਪ੍ਰੋਗਰਾਮ ਚ ਹਾਜ਼ਰੀਆਂ ਭਰ ਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ